ਦਰਸ਼ਕੋ, Daily News ਹੁਣ ਤੱਕ ਤੇ ਤੁਹਾਡਾ ਸਵਾਗਤ ਹੈ। ਭਾਵੇਂ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਅਤੇ ਕੁਝ ਸਿਆਸੀ ਲੀਡਰਾਂ ਨੇ ਸੋਹਣਾ ਵਸਦਾ ਦੇਸ਼ ਪੰਜਾਬ, ਜਿਸ ਨੂੰ ਸਰਹੱਦ ਦੀ ਲਕੀਰ ਖਿੱਚ ਕੇ ਦੋ ਫਾੜ ਕਰ ਦਿੱਤਾ ਅਤੇ ਆਪਸੀ ਭਾਈਚਾਰਕ ਸਾਂਝ ਅਤੇ ਬੜੀ ਸਦਭਾਵਨਾ ਨਾਲ ਰਹਿ ਰਹੇ ਲੋਕਾਂ ਦੇ ਆਪਸੀ ਰਿਸ਼ਤਿਆਂ ਨੂੰ ਵੀ ਦੋ ਫਾੜ ਕੀਤਾ, ਪਰ ਅਜੇ ਵੀ ਉਸ ਸਮੇਂ ਦੇ ਪੁਰਾਣੇ ਬਜ਼ੁਰਗ ਆਪਸੀ ਸੰਬੰਧਾਂ ਨੂੰ ਯਾਦ ਕਰਕੇ ਬੜੇ ਭਾਵੁਕ ਦਿਖਾਈ ਹੁੰਦੇ ਦਿੰਦੇ ਨੇ। ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਰਾਣੀ ਵਾਲੇ ਵਿਖੇ ਮੌਜੂਦ ਹਾਂ, ਜਿੱਥੇ ਕਿ ਸਾਡੇ ਨਾਲ ਮਾਤਾ ਕੁਲਵੰਤ ਕੌਰ ਜੀ ਨੇ। ਉਹ ਗੱਲ ਕਰਕੇ ਬੜੇ ਭਾਵੁਕ ਹੋ ਰਹੇ ਸੀ ਕਿ ਉਹਨਾਂ ਦੇ ਪਿਤਾ ਦੇ ਆਪਣੇ ਉੱਥੇ ਮੁਸਲਮਾਨਾਂ ਨਾਲ ਬੜੇ ਪੁਰਾਣੇ ਸੰਬੰਧ ਸਨ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੀਆਂ ਯਾਦਾਂ ਨੂੰ ਤਾਜ਼ਾ ਕਰਦੇ ਹਾਂ।
ਹਾਂ, ਕੁਲਵੰਤ ਕੌਰ। ਸਾਡਾ ਪਿੰਡ ਸੀ ਸਰਾਂ ਅਮਾਨਤ ਖਾਂ, ਉਹ ਸ਼ਾਹਜਹਾਨ ਬਾਦਸ਼ਾਹ ਨੇ ਬਣਾਇਆ ਸੀ।
ਹੂੰ।
ਤੇ ਉਹ ਇੱਕ ਪਾਸੇ ਉਹਦੇ ਪਿਓ ਦੀ ਸਾਰੀ ਲੱਗੀ, ਇੱਕ
ਅਜੇ ਵੀ ਉੱਥੇ ਮਾਤਾ ਜੀ ਉਹਨਾਂ ਦੀਆਂ ਬਣੀਆਂ ਨੇ ਜਿਹੜੀਆਂ ਪੁਰਾਣੀਆਂ ਯਾਦਾਂ ਵਿਰਾਸਤਾਂ ਬਣੀਆਂ ਨੇ?
ਅਜੇ ਵੀ ਬਣੀਆਂ। ਉਹਨਾਂ ਫੇਰ ਗੌਰਮੈਂਟ ਨੇ ਉਹ ਤੇ ਜਿਹੜੇ ਮਨਾਰੇ ਥੱਲੋਂ ਗਿਰ ਗਏ ਸੀ, ਉਹ ਫੇਰ ਉਹਨਾਂ ਮੁਰੰਮਤੀ ਕਰਾਈ ਆ।
ਉੱਥੇ ਜਦੋਂ ਤੁਸੀਂ ਰਹਿੰਦੇ ਸੀ ਇੱਕ ਪਿੰਡ ਉੱਥੇ, ਉ- ਉਦੋਂ ਵੀ ਮੁਸਲਮਾਨ ਅਜੇ ਰਹਿੰਦੇ ਨੇ?
ਨਹੀਂ, ਅਸੀਂ ਸਾਡੇ ਤੋਂ ਪਹਿਲਾਂ ਮੁਸਲਮਾਨ ਚਲੇ ਗਏ ਸੀ, ਅਸੀਂ ਤੇ ਮਗਰੋਂ ਮੇਰਾ ਜਨਮ ਹੋਇਆ।
ਤੇ ਜਿਹੜੇ ਤੁਹਾਡੇ ਪਿਤਾ ਜੀ ਸੀ, ਅਹ ਤੁਸੀਂ ਉਦੋਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਰਹੇ ਹੋਣਗੇ, ਉਹਨਾਂ ਦੇ ਫਿਰ ਕਿਸ ਤਰ੍ਹਾਂ ਦੇ ਸੰਬੰਧ ਸੀ ਜਿਹੜੇ ਉਧਰ ਦੇ ਮੁਸਲਮਾਨ ਮੁਸਲਮਾਨ ਆਉਂਦੇ ਜਾਂਦੇ ਸੀ, ਉਹ ਆਉਂਦੇ ਜਾਂਦੇ ਰਹਿੰਦੇ, ਕਿ- ਕਿੱਦਾਂ ਦੇ ਸੰਬੰਧ ਸੀ ਉਹਨਾਂ ਨਾਲ ਤੁਹਾਡੇ ਪਿਤਾ ਦੇ?
ਉਹ ਪਹਿਲੋਂ ਤੇ ਇੱਥੇ ਵੀ ਦੱਸਦੇ ਚ- ਮੁਸਲਮਾਨ ਉਹ ਚੌਧਰੀ ਖੁਦਾ ਬਖਸ਼ ਤੇ ਸਰਬਲੰਦ, ਇਹ ਦੋਵੇਂ ਸਕੇ ਭਰਾ ਸੀ।
ਹਾਂਜੀ।
ਸਰਾਬ ਜਿਹੜਾ ਖੁਦਾ ਬਖਸ਼ ਸੀ, ਉਹ ਮਾਸਟਰ ਸੀ, ਮੇਰੇ ਪਿਓ ਦਾ ਭਰਾ ਬਣਿਆ ਸੀ। ਉਹ ਫਿਰ ਜਦੋਂ ਪਾਕਿਸਤਾਨ ਤੇ ਸੰਨ ਸੰਤਾਲੀ ਬਣਿਆ, ਉਹ ਫਿਰ ਗਹਿਣਾ ਇੱਥੇ ਦੇ ਗਿਆ ਇੱਥੇ ਮੇਰੇ ਪਿਓ ਨੂੰ।
ਗਹਿਣਾ ਕਿੱਥੋਂ ਦੇ ਗਿਆ? ਵੀ ਮੇਰੇ ਕੋਲ ਖੜਿਆ ਨਹੀਂ ਜਾਣਾ, ਰਸਤੇ 'ਚ ਕੋਈ ਖੋਹ ਨਾ ਲਵੇ।
ਉਹਨੇ ਆਖਿਆ ਤੂੰ ਰੱਖ ਲਾ ਜੇ ਅਮਾਨਤ ਵੱਲੋਂ ਦੇ ਗਿਆ, ਜੇ ਕਿਤੇ ਜੀਂਦੇ ਰਵਾਂਗੇ ਤੇ ਲੈ ਜਾਂਗੇ, ਨਹੀਂ ਤੇ ਤੂੰ ਮੇਰਾ ਭਰਾ ਰੱਖ ਲਈ।
ਅਮਾਨਤ ਵਜੋਂ ਦੇ ਗਿਆ।
ਫਿਰ ਮੈਂ ਅੱਧਾ ਕਿੱਲੋ ਸੋਨਾ ਸੀ, ਕਿਲੋ ਚਾਂਦੀ ਸੀ।
ਕਿੰਨਾ ਕੁ ਸੀ ਗਹਿਣਾ? ਅੱਛਾ।
ਤੇ ਮੁੜ ਕੇ ਫਿਰ ਕੋਈ ਸ਼ਫੀ ਆਇਆ ਮੁਸਲਮਾਨ।
ਉਧਰੋਂ?
ਉੱਧਰੋਂ।
ਉਹ ਇਹ ਬਾਅਦ ਚ ਅ, ਅ, ਵੰਡ ਤੋਂ ਬਾਅਦ?
ਵਾ- ਵੰਡ ਤੋਂ ਬਾਅਦ ਉਹ ਆਪਣਾ ਕਦੇ ਗਹਿਣਾ ਨੱਪਿਆ ਸੀ।
ਇਹਨੇ ਪਿਆ ਕਿੰਨੇ ਸੀ ਗਹਿਣਾ?
ਉਹਨਾਂ ਨੇ ਕਿਤੇ ਆਪਣੇ ਨੱਪਿਆ, ਉਹ ਲੈਣ ਆਇਆ।
ਅੱਛਾ, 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 ਠੀਕ।
ਫਿਰ ਮੇਰੇ ਬਾਪੂ ਨਾਲ ਮਿਲ ਕੇ ਗਿਆ ਤੇ ਬਾਪੂ ਮੇਰੇ ਨੇ ਰੁੱਕਾ ਦਿੱਤਾ ਉਹਨੂੰ ਲਿਖ ਕੇ। ਉਹਨੇ ਆਖਿਆ ਵੀ ਆਹ ਜਿਹੜਾ ਰੁੱਕਾ ਸਰਬਲੰਦ ਜਿਹੜਾ ਮਾਸਟਰ ਆ, ਉਹਨੂੰ ਦੇ ਦੀ ਮੇਰਾ।
ਇਹ ਕਿੰਨੇ ਕੁ ਚਿਰ ਬਾਅਦ ਮਾਤਾ ਜੀ ਆਇਆ? ਸੌ ਚਾਰ ਸਾਲ ਬਾਅਦ ਆਇਆ?
ਉਹ ਮੈਂ ਪੁੱਛਿਆ ਨਹੀਂ, ਮੈਨੂੰ ਖਿਆਲ ਨਹੀਂ।
ਅੱਛਾ, ਹੂੰ।
ਉਹ ਫਿਰ ਜਦੋਂ ਉਹਨੇ ਦਿੱਤਾ ਰੁੱਕਾ ਉਧਰ ਜਾ ਕੇ, ਤੇ ਮੁੜ ਕੇ ਜਦੋਂ ਮੇਰਾ ਬਾਪੂ ਜੀ ਲੈ ਕੇ ਗਹਿਣਾ ਚੱਲਿਆ, ਮੇਰੀਆਂ ਭੂਆ ਨਹੀਂ ਸੀ ਜਾਣ ਦਿੰਦੀਆਂ।
ਹੂੰ ਅੱਛਾ, ਵੀ ਨਹੀਂ ਦੇਣਾ।
ਆਂਦੀ ਨਹੀਂ ਜਾਣਾ, ਆਂਦਾ ਤੂੰ ਅੱਗੇ ਆਂਦੀ ਸਾਡਾ ਛੋਟੇ ਹੁੰਦਿਆਂ ਦਾ ਮਾਂ ਪਿਓ ਮਰ ਗਿਆ, ਜੇ ਉੱਥੋਂ ਸ਼ਫੀ ਆਜੂ ਬੰਦੇ ਲੈ ਕੇ ਤੈਨੂੰ ਮਾਰ ਦੂ, ਆਹੋ ਤੈਨੂੰ ਮਾਰ ਦੂ, ਤੂੰ ਨਾ ਜਾ।
ਹੂੰ। ਹੂੰ ਉਹ ਡਰਦੇ ਸੀਗੇ। ਹੂੰ। ਹੂੰ।
ਮੇਰਾ ਪਿਓ ਫਿਰ ਆਂਦਾ ਕੋਈ ਗੱਲ ਨਹੀਂ, ਮੈਂ ਜਾਨਾ, ਜੇ ਭਲਾ ਕਰਦਿਆਂ ਘਾਟ ਨਹੀਂ, ਪਾਕਿਸਤਾਨ ਨਹੀਂ ਗਿਆ।
ਨਹੀਂ, ਇਹ ਕਿੱਥੇ ਫਿਰ ਪਾਕਿਸਤਾਨ ਗਏ ਤੁਹਾਡੇ ਪਿਤਾ? ਹੂੰ।
ਫਿਰ ਉਹਨਾਂ ਆਖਿਆ ਜੇ ਭਲਾ ਕਰਦਿਆਂ ਘਾਟ ਆਉਂਦੀ ਤੇ ਆਉਣ ਦੋ।
ਹੂੰ।
ਫਿਰ ਮੇਰਾ ਪਿਓ ਢਾਲਾ ਨੌਸ਼ਹਿਰਾ ਬਾਰਡਰ ਜਿੱਥੇ ਬਾਬੇ ਜੱਲਣ ਦਾ ਖੂਹ ਉਹਦੇ ਲਾਗੇ ਕਮਾਦ ਸੀ, ਉਸ ਤਰ੍ਹਾਂ ਉਹਦੇ ਲਿਖਿਆ ਸੀ।
ਹਾਂਜੀ, ਅੱਛਾ। ਹੂੰ।
ਅਤੇ ਫਿਰ ਉਹ ਜਦੋਂ ਆਇਆ ਉੱਧਰੋਂ ਅਤੇ ਕਮਾਦ ਹਿੱਲਿਆ।
ਹੂੰ। ਹੂੰ।
ਬਾਪੂ ਮੇਰਾ ਆਂਦਾ ਮੈਂ, ਬਾਪੂ ਜੀ ਆਂਦਾ ਡਰ ਗਿਆ ਮੈਂ, ਡਰ ਗਿਆ ਮੈਂ ਕਿਤੇ ਉਹ ਗੱਲ ਨਾ ਹੁੰਦੀ ਸ਼ਫੀ ਬੰਦੇ ਲੈ ਕੇ ਆਇਆ ਗਿਆ ਹੋਵੇ ਅਤੇ ਮੇਰੇ ਕੋਲ ਗਹਿਣਾ ਖੋਹ ਕੇ ਲੈ ਜੇ।
ਹੂੰ। ਹੂੰ।
ਫਿਰ ਆਂਦਾ ਮੈਂ ਪਰਮਾਤਮਾ ਨੂੰ ਹੱਥ ਜੋੜ ਕੇ ਨਾ ਤਾਂ ਨੂੰ ਮਹਾਰਾਜ ਤੂੰ ਆਇਆ ਤੇ ਮੈਂ ਭਲੇ ਨੂੰ ਤੂੰ ਹੀ ਆ।
ਹੂੰ।
ਫਿਰ ਜਦੋਂ ਉਹਦਾ ਗਾਂਹ ਆਇਆ ਤਾਂ ਉਹਦਾ ਕੁੱਲਾ ਦਿਸਿਆ ਪੱਗ ਦਾ।
ਹੂੰ।
ਫਿਰ ਮੈਨੂੰ ਆਹੋ ਸਰਬਲੰਦ ਮਾਸਟਰ ਦਾ।
ਉਹਦਾ ਮੁਸਲਮਾਨ ਦਾ। ਹੂੰ।
ਫਿਰ ਮੇਰੇ ਬਾਪੂ ਨੂੰ ਥੋੜ੍ਹਾ ਜਿਹਾ ਹੌਸਲਾ ਹੋ ਗਿਆ। ਫਿਰ ਜੱਫੀ ਪਾ ਕੇ ਮਿਲੇ। ਉਹਨੇ ਆਖਿਆ ਲੈ ਭਰਾਵਾ ਆਪਣਾ ਗਹਿਣਾ, ਆਪਣੀ ਅਮਾਨਤ ਲੈ ਲਾ ਅਤੇ ਇੱਕ ਮੈਨੂੰ ਮਾਫੀ ਦੇ ਦੇ, ਮੇਥੋਂ ਕੁੱਲੇ ਵਾਲੀ ਪੱਗ ਜਿਹੜੀ ਆ ਤੇਰੀ ਟੰਗੀ ਕਿੱਲੀ ਨਾਲ ਰਹਿ ਗਈ ਆ, ਕੋਈ ਆਉਂਦਾ ਜਾਂਦਾ ਹੋਊ ਤੇ ਆਪੇ ਲੈ ਜੂ।
ਅੱਛਾ। ਹੂੰ। ਹੂੰ।
ਮੁੜ ਕੇ ਉਹਦਾ ਵਾਹਵਾ ਕਾਫੀ ਚਿਰ ਪਿੱਛੋਂ ਭਰਾ ਸਰਬਲੰਦ ਦਾ ਭਰਾ ਖੁਦਾ ਬਖਸ਼ ਆਇਆ ਅਤੇ ਉਹ ਸੋਨਾ ਫੜਾਤਾ ਉਹਨਾਂ ਨੂੰ ਕਿ ਫਿਰ ਉਹ ਆਇਆ ਤਾਂ ਪੱਗ ਉਹਦੇ ਹੱਥ ਘੱਲਤੀ ਅਤੇ ਭਰਾ ਆਇਆ ਉਹ ਤਾਂ ਉਸ ਤਰ੍ਹਾਂ ਪਰਮਟ ਕਟਾ ਕੇ ਆਇਆ ਸੀ ਨਾ, ਬਹੁਤ ਚਿਰ ਪਿੱਛੋਂ ਆਇਆ ਭਰਾ ਉਹਦਾ।
ਇਹ ਉਸੇ ਸੋਨਾ ਦੇ ਦਿੱਤਾ ਉਹਨਾਂ ਨੂੰ? ਅੱਛਾ। ਬਾਅਦ ਚ ਉਹਦਾ ਭਰਾ ਆਇਆ। ਹੂੰ।
ਫਿਰ ਇਹ ਉਹਨਾਂ ਦੇ ਕਾਰਡ ਆਉਂਦੇ ਰਹੇ ਬੜੇ ਉੱਥੋਂ ਨੂਰਪੁਰ ਗਾਗਾ ਲਾਹੌਰ ਦੇ ਲਾਗੇ ਆ, ਫਿਰ ਉਹ ਕਾਰਡ ਪਾਉਂਦੇ ਰਹੇ। ਫਿਰ ਜਿਹੜਾ ਇੱਕ ਹੋਰ ਸੀ ਬਰਵਾਲਿਆਂ ਦਾ ਮੁੰਡਾ ਅੰਬੀ, ਅਠਾਰਾਂ ਸਾਲ ਮੇਰੇ ਪਿਓ ਨਾਲ ਉਹ ਰਿਹਾ, ਉਹ ਵੀ ਮੁਸਲਮਾਨ ਸੀ, ਉਹਦੇ ਬੜੇ ਕਾਰਡ ਆਉਂਦੇ ਸੀ।
ਉਹ ਮੁਸਲਮਾਨ ਸੀ? ਹੂੰ।
ਉਹ ਫਿਰ ਉਹਦੇ ਵਾਰੀ ਬੜਾ ਰੋਇਆ ਮੇਰਾ ਪਿਓ, ਆਂਦਾ ਉਮਰ ਦੀਨਾ ਤੂੰ ਮੈਨੂੰ ਕਾਰਡ ਨਾ ਪਾਇਆ ਕਰ, ਤੂੰ ਤੇ ਆਂਦਾ ਮੈਨੂੰ ਆਪਣੇ ਪੁੱਤਾਂ ਨਾਲੋਂ ਵੀ ਜ਼ਿਆਦਾ ਸੁੱਖ ਦਿੱਤਾ ਸੀ, ਤੂੰ ਬਾ ਕਾਰਡ ਬੰਦ ਕਰ ਦੇ।
ਕੌਣ? ਹੂੰ। ਹੂੰ। ਅੱਛਾ।
ਫਿਰ ਉਦੋਂ ਬਾਅਦ 'ਚ ਉਹਨੇ ਬੰਦ ਕਰਤੇ। ਫਿਰ ਆਉਂਦਾ ਰਿਹਾ, ਪਹਿਲਾਂ ਉਹ ਪੁੱਛਦਾ ਰਿਹਾ, ਫਿਰ ਪੁੱਛਦੇ ਰਹੇ ਤੇਰੇ ਕਿੰਨੇ ਬੱਚੇ, ਤੇਰੇ ਕਿੰਨੇ ਮੁੰ ਕੁੜੀਆਂ ਮੁੰਡੇ। ਫਿਰ ਮੇਰੇ ਬਾਪੂ ਨੇ ਦੱਸਿਆ ਇੱਕ ਮੇਰੀ ਕੁੜੀ ਆ, ਇੱਕ ਮੇਰਾ ਮੁੰਡਾ। ਫਿਰ ਉਹਨੇ ਪੁੱਛਿਆ ਗਾਂਹ ਉਹਦੇ ਕੀ ਲਟਕੇ ਹੈ ਲਟਕੇ ਉਹਦੇ ਵੀ ਉਦੋਂ ਮੇਰੀਆਂ ਦੋਵੇਂ ਗੁੱਡੀਆਂ ਸੀ। ਫਿਰ ਮੇਰੇ ਪਿਓ ਨੇ ਦੱਸਿਆ ਵੀ ਮੇਰੀਆਂ।
ਦਰਸ਼ਕੋ ਵੇਖ ਲਓ, ਭਾਵੇਂ ਕਿ ਸਾਡੀਆਂ ਸਰਕਾਰਾਂ, ਸਾਡੇ ਲੀਡਰ ਸਾਹਿਬਾਨ ਸਾਰੇ ਕਿਸ ਤਰ੍ਹਾਂ ਇੱਕ ਦੂਜੇ ਦੇ ਖਿਲਾਫ ਬੋਲਦੇ ਨੇ, ਇੱਕ ਦੂਜੇ ਦੇ ਖਿਲਾਫ ਲੜਾਈਆਂ, ਜੰਗਾਂ, ਮਿਲਟਰੀ ਦੀ ਫੌਜਾਂ ਕਿਸ ਤਰ੍ਹਾਂ ਸਿਸਟਮ ਨੇ, ਪਰ ਉਸ ਸਮੇਂ ਲੋਕਾਂ ਦਾ ਆਪਸੀ ਸਾਂਝ ਪਿਆਰ ਕਿੰਨਾ ਵਧੀਆ ਸੀ। ਇੱਕ ਜਾਗਦੀ ਮਿਸਾਲ ਕਿ ਉਸ ਸਮੇਂ ਸਾਡੇ ਬਜ਼ੁਰਗਾਂ 'ਚ ਇਮਾਨਦਾਰੀ ਕਿੰਨੀ ਸੀ, ਸਬਰ ਕਿੰਨਾ ਸੀ, ਸਿਦਕ ਕਿੰਨਾ ਸੀ।
ਅੱਧਾ ਕਿਲੋ ਸੋਨਾ ਅਤੇ ਕਿਲੋ ਚਾਂਦੀ ਕਿੰਨਾ ਚਿਰ ਉਹਨਾਂ ਨੇ ਰੱਖ ਛੱਡੀ ਤੇ ਜਿਹੜੀ ਮੁੜ ਕੇ ਬਾਅਦ ਵਿੱਚ ਉਹ ਆਪਣੇ ਦੋਸਤ ਮੁਸਲਮਾਨ ਨੂੰ ਵਾਪਸ ਕੀਤੀ। ਤੇ ਮਾਤਾ ਜੀ, ਮੁੜ ਕੇ ਫਿਰ ਉਹ ਤੋਂ ਬਾਅਦ ਵੀ ਮੁੜ ਕੇ ਕੋਈ ਆਉਂਦੇ ਜਾਂਦੇ ਰਹੇ ਕਿ ਜਾਂ ਫਿਰ ਉਹ ਬਾਂਹ ਹਟ ਗਏ ਜੀ?
ਨਹੀਂ, ਕਾਟ ਪਾਉਂਦਾ ਰਿਹਾ ਫਿਰ ਸਰਬਲੰਦ ਮਾਸਟਰ।
ਅੱਛਾ ਜੀ।
ਤੇ ਫਿਰ ਹੁਣ ਜਿਹੜਾ ਸਰਬਲੰਦ ਮਾਸਟਰ ਦੇ ਵਿੱਚੋਂ ਕੋਈ ਅੰਸਾ ਦੇ ਉਹ ਸ਼ੇਅਰ ਕਰਨ, ਉਹ ਸਾਡੇ ਨਾਲ ਗੱਲ ਕਰਨ ਫੋਨ ਤੇ।
ਨਹੀਂ, ਹੁਣ ਉਹ ਕਿੱਥੇ, ਤੁਹਾਨੂੰ ਪਤਾ ਉਹਨਾਂ ਦਾ ਕੋਈ ਐਡਰੈਸ ਜਾਂ ਕੋਈ ਥੋੜਾ?
ਉਹਨਾਂ ਦਾ ਐਡਰੈਸ ਮੇਰੇ ਬਾਪੂ ਜੀ ਨੇ ਦੱਸਿਆ ਸੀ, ਨੂਰਪੁਰ ਗਾਗਾ ਲਾਹੌਰ ਦੇ ਲਾਗੇ। ਉੱਥੋਂ ਉੱਥੇ ਚਲੇ ਗਏ ਸੀ, ਉੱਥੋਂ ਜਦੋਂ ਮੁੜ ਕੇ ਉੱਠ ਕੇ ਗਏ।
ਨੂਰਪੁਰ ਗਾਗਾ ਲਾਹੌਰ ਦੇ ਲਾਗੇ।
ਆਹੋ, ਚੌਧਰੀ ਸੀ ਕਿ ਬੜੇ ਸਹਿੰਦੇ ਸੀ ਚੌਧਰੀ।
ਅੱਛਾ।
ਫਿਰ ਇਸ ਤਰ੍ਹਾਂ ਕਰਕੇ ਮੇਰੇ ਬਾਪੂ ਨੇ ਮੈਨੂੰ ਬੜਾ ਸਮਝਾਇਆ। ਉਹਨੇ ਆਖਿਆ, ਪੁੱਤ, ਕਿਸੇ ਨਾਲ ਠੱਗੀ ਠੋਰੀ ਨਹੀਂ ਮਾਰਨੀ।
ਹੂੰ।
ਜੇ ਪੁੱਤ ਕੋਈ ਚੀਜ਼ ਦੇਵੇ ਨਾ ਆਪ ਨੂੰ ਖਾਣ ਨੂੰ, ਉਹਨੂੰ ਦੂਣੀ ਦੇਣੀ ਚਾਹੀਦੀ ਤੇ ਰਹੀ ਜੀ ਗੱਲ ਨਹੀਂ ਕਰਨੀ ਚਾਹੀਦੀ। ਇਮਾਨਦਾਰੀ ਨਾਲ ਆਪਣਾ ਚੱਲਣਾ ਚਾਹੀਦਾ।
ਤੋਂ ਸੰਤਾਲੀ ਚ ਵੱਢ ਫੱਟ ਹੋਈ ਆ, ਉਦੋਂ ਪਤਾ ਲੱਗਾ ਸੀ ਵੀ ਜਦੋਂ ਇੱਧਰ ਕਈਆਂ ਸਿੱਖਾਂ ਨੇ ਮੁਸਲਮਾਨਾਂ ਦੀਆਂ ਜਾਨਾਂ ਬਚਾਈਆਂ, ਪਾਕਿਸਤਾਨ 'ਚ ਕਈਆਂ ਦੇ ਬੜੇ ਵਧੀਆ ਸੰਬੰਧ ਸੀ ਮੁਸਲਮਾਨਾਂ ਦੇ, ਉਹਨਾਂ ਸਿੱਖਾਂ ਨੂੰ ਬਚਾਇਆ ਜਾਂ ਪੰਜਾਬੀਆਂ ਨੂੰ ਬਚਾਇਆ। ਤੇ ਜਦੋਂ ਇੱਧਰ ਵੱਢ ਫੱਟ ਹੋਈ, ਤੁਹਾਡੇ ਪਿਤਾ ਜੀ ਨੇ ਜਾਂ ਤੁਹਾਡੇ ਕਿਸੇ ਆਂਢੀ ਗੁਆਂਢੀ ਪਰਿਵਾਰ ਨੇ ਇਹਨਾਂ ਵੀ ਮਦਦ ਕੀਤੀ ਮੁਸਲਮਾਨਾਂ ਦੀ?
ਮੇਰੇ ਬਾਪੂ ਜੀ ਨੇ ਮਦਦ ਕੀਤੀ। ਉਹ ਪਿੱਛੇ ਪਛਵਾੜੀ ਸੀ, ਉਹਨਾਂ ਦੇ ਜਿਹੜੇ ਹੈਗੇ ਸੀ ਚਾਲੀ ਜੀ ਬਾਲੀ ਬਾਲੀ ਹੋਣੀ। ਉਹ ਮੁੜ ਕੇ ਬਾਪੂ ਦੱਸਦਾ ਵੀ ਮੈਂ ਨਾ ਰਾਤ ਉਹਨਾਂ ਨੂੰ ਪੌੜੀ ਲਾ ਕੇ ਤੇ ਕੋਠੇ 'ਤੇ ਚੜ੍ਹਾਇਆ। ਆਪਣੀ ਜਿਹੜੀ ਭਰਜਾਈ ਸੀ ਆਪਣੇ ਸਕਿਆਂ ਦੇ ਵਿੱਚ, ਉਹਨੂੰ ਆਖਿਆ ਵੀ ਤੂੰ ਮਿਹਰ ਕੋਰੇ ਪੇਕੇ ਆਪਣੇ ਚੱਲ ਜਾ ਬਾਹਰ। ਫਿਰ ਉਹਨਾਂ ਅੰਦਰ ਦੇ ਕੇ ਜਿੰਦਰਾ ਮਾਰਤਾ। ਰੋਟੀ ਪਾਣੀ ਉਹਨਾਂ ਨੂੰ ਖਵਾ ਦਿੰਦੇ ਸੀ। ਜਦੋਂ ਪੌੜੀ ਲਾ ਕੇ,
ਅੱਛਾ, ਉਹਨਾਂ ਮੁਸਲਮਾਨਾਂ ਨੂੰ ਆਪਣੇ ਘਰ 'ਚ ਰੱਖਿਆ।
ਆਹੋ, ਭਰਜਾਈ ਦਾ ਘਰ ਉਹਦਾ ਅੰਦਰ ਕਮਰੇ 'ਚ ਰੱਖਿਆ।
ਹਾਂਜੀ।
ਜਦੋਂ ਮੁੜ ਕੇ ਬਾਅਦ 'ਚੋਂ ਪਤਾ ਲੱਗ ਗਿਆ ਵੀ ਇੱਥੋਂ ਲੁੱਟ ਪੁੱਟ ਕੇ ਗੰਡੀ ਵਿੰਡ ਚਲੇ ਗਏ ਆ, ਉਦੋਂ ਫਿਰ ਮੇਰੇ ਪਿਓ ਨੇ ਘੋੜੀ ਲੈ ਕੇ ਤੇ ਦੋ ਦੋ ਤਿੰਨ ਤਿੰਨ ਜਾਣੇ ਚੜ੍ਹਾ ਕੇ ਦੂਜਿਆਂ ਨੂੰ ਆਖਿਆ, ਤੁਰੀ ਆਓ ਤੁਸੀਂ। ਫਿਰ ਚਹਿਲਾਂ ਵਾਲਾ ਜਿਹੜਾ ਪਿੰਡ ਚਹਿਲ, ਉਹਦੇ ਲਾਗੇ ਛੱਡ ਆਉਂਦੇ, ਦੂਜਿਆਂ ਨੂੰ ਫੇਰ ਲੈ ਆਉਂਦੇ ਰਹੇ।
ਅੱਛਾ, ਇਧਰੋਂ ਮੁੜ ਮੁੜ ਕੇ ਆਪਣੀ ਘੋੜੀ ਤੇ ਜਾ ਕੇ ਤੇ ਉਹਨਾਂ ਨੂੰ ਉਧਰ ਛੱਡ ਕੇ ਆਏ।
ਆਹ ਛੱਡ ਕੇ ਆਉਂਦੇ ਰਹੇ ਆ, ਛੱਡ ਕੇ ਆਉਂਦੇ ਰਹੇ। ਇੱਕ ਮੁੜ ਕੇ ਉਹ ਬੁੱਢੜੀ ਉਹਨਾਂ ਦੀ ਜਿਹੜੀ ਇੱਥੇ ਰਹਿ ਪਈ। ਮੁੜ ਕੇ ਆਂਹਦੀ, ਮੈਂ ਨਹੀਂ ਜਾਣਾ, ਸਾਡਾ ਪਿੰਡ ਆ। ਮੁੜ ਕੇ ਉਹਦੇ ਮੁੰਡੇ ਰਾਹ 'ਚ ਮਿਲੇ ਉਹਨਾਂ ਨੂੰ। ਮੇਰਾ ਪਿਓ ਗੁੱਸੇ ਆ ਵੀ ਆਪਣੀ ਮਾਤਾ ਨੂੰ ਕਿਉਂ ਨਹੀਂ ਆਂਦਾ। ਆਂਦੇ ਉਹ ਜਿੱਦ ਕਰਦੀ, ਆਂਦੀ ਮੈਂ ਨਹੀਂ ਜਾਣਾ, ਆਪਣੇ ਪਿੰਡ ਰਹਿਣਾ। ਉਹ ਆਂਦਾ, ਤੁਹਾਡਾ ਭਲਾ ਹੋ ਜੇ, ਤੁਰੇ ਚੱਲੋ। ਤੇ ਮੈਂ ਆਂਦਾ ਫਿਰ ਲਿਆਉਂਦਾ ਹੀ ਉਹਨੂੰ ਘੋੜੀ 'ਤੇ ਬਿਠਾ ਕੇ ਫਿਰ ਖੜਿਆ।
ਵੇਖ ਲਓ ਉਹ ਕਿੱਡਾ ਮਾੜਾ ਸਮਾਂ ਸੀ, ਕਿੱਡੀ ਮਜਬੂਰੀ ਹੋਊਗੀ ਜਿਹੜੇ ਆਪ- ਆਪਣੀਆਂ ਜਾਨਾਂ ਬਚਾਉਣ ਲਈ ਮਾਂ ਨੂੰ ਹੀ ਛੱਡ ਕੇ ਜਿਹਨਾਂ ਨੂੰ ਜਾਣਾ ਪਿਆ, ਕਿੱਡਾ ਭਿਆਨਕ ਸਮਾਂ ਹੋਊਗਾ।
ਆਹ ਹਾਂ, ਤੇ ਮੁੜ ਕੇ ਫਿਰ ਉਹ ਆਪਣੇ ਢਾਲੇ ਬਾ ਬਾਰਡਰ ਜਿਹੜਾ ਢਾਲਾ ਨਾ, ਢਾਲਾ ਨੌਸ਼ਹਿਰਾ, ਉੱਥੋਂ ਮੁੜ ਕੇ ਉਹ ਲੰਘ ਗਏ ਵਿਚਾਰੇ।
ਆ ਨੌਸ਼ਹਿਰਾ ਢਾਲਾ, ਹਾਂਜੀ।
ਇੰਨਾ ਭਲਾ ਕੀਤਾ ਹੁੰਦਾ, ਸਾਰੇ ਰੱਬ ਦੇ ਜੀ, ਖੂਨ ਤੇ ਸਾਰਾ ਇੱਕੋ ਜਿਹਾ ਨਾ।
ਉਹ ਆਂਹਦਾ ਅੱਲਾ ਨੂਰ ਪਾਇਆ ਕੁਦਰਤ ਦੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਸੋ ਮੰਦੇ। ਆਂਹਦੇ ਸਾਰੇ ਇੱਕ ਹੀ ਆ, ਪਰ ਜਿਹੜਾ ਜਿਨਾਹ ਤੇ ਜਿਹੜਾ ਗਾਂਧੀ ਆ ਨਾ, ਇਹ ਉਦੋਂ ਹੈਗੇ ਸੀ ਲੀਡਰ, ਇਹਨਾਂ ਨੇ ਇਹ ਇਹਨਾਂ ਨੂੰ ਅੱਡੋ ਅੱਡ ਕਰ।
ਤੋਂ ਫਿਰ ਇਹ ਚਿੱਠੀਆਂ ਚੁੱਠੀਆਂ ਆਉਂਦੀਆਂ ਸੀ, ਇਹਦੇ ਸੰਬੰਧੀ ਮੁੜ ਕੇ ਇੱਥੋਂ ਪੁਲਿਸ ਨੇ ਜਾਂ ਇੱਥੋਂ ਦੇ ਵਿਭਾਗ ਨੇ ਕੋਈ ਵੇਖ ਜਾਂਚ ਨਹੀਂ ਕੀਤੀ ਵੀ ਜਾਂ ਤੁਹਾਡੇ ਕੋਲ ਪੁੱਛਿਆ ਨਹੀਂ ਆ ਕੇ ਕਦੀ ਪੁਲਿਸ ਨੇ ਜਾਂ ਕਿਸੇ ਨੇ ਵੀ ਇੱਧਰ ਚਿੱਠੀਆਂ ਆਉਂਦੀਆਂ, ਤੁਹਾਡੇ ਕਿਹੋ ਜਿਹੇ ਸੰਬੰਧ ਉੱਧਰ?
ਇਹ ਚਿੱਠੇ ਆਏ ਸੀ ਅਫਸਰ ਇੰਸਪੈਕਟਰ ਸੀ I D ਵਾਲਾ, ਉਹਨੇ ਫਿਰ ਸਾਡੇ ਘਰ ਆਇਆ ਸਿੱਧਾ। ਫਿਰ ਉਹਨੇ ਚਾਹ ਪਾਣੀ ਪੀਤਾ। ਫਿਰ ਮੇਰੇ ਬਾਪੂ ਨੂੰ ਪੁੱਛਿਆ ਵੀ ਚਿੱਠੀਆਂ ਕੀ ਕਰਨ ਨੂੰ ਭਾ ਕਾਰਡ ਤੁਹਾਡੇ ਪਾਕਿਸਤਾਨ ਨੂੰ ਆਉਂਦੇ ਆ, ਤੁਹਾਡੇ ਉੱਥੇ ਕੀ ਸਰਬੰਧ, ਕੀ ਰਿਸ਼ਤੇਦਾਰੀ ਆ? ਇਹਨਾਂ ਆਖਿਆ ਵੀ ਇੱਕ ਤੇ ਮੈਂ ਬਰਵਾਲਿਆਂ ਦਾ ਮੁੰਡਾ ਸੀ, ਉਹ ਅਠਾਰਾਂ ਸਾਲ ਮੇਰੇ ਨਾਲ ਰਿਹਾ ਸੀ, ਬੜਾ ਮੇਰੇ ਨਾਲ ਪੁੱਤਾਂ ਨੂੰ ਸੁੱਖ ਦਿੱਤਾ।
ਉਹ ਜਿਹੜਾ ਬਾਪੂ ਜੀ ਕਹਿੰਦੇ ਸੀ ਮੇਰੇ ਪੁੱਤਾਂ ਵਾਂਗੂ ਰਿਹਾ, ਉਹ ਕੀ ਤੁਹਾਡੇ ਉੱਥੇ ਕੰਮ ਕਰਦਾ ਸੀ, ਨੌਕਰ ਸੀ?
ਆਹ ਪੁੱਤਾਂ ਵਾਂਗੂ ਰਿਹਾ। ਉਹ ਸਾਡਾ ਕੰਮ ਕਰਦਾ ਹੁੰਦਾ ਸੀ। ਉਹਦਾ ਵਿਚਾਰੇ ਦਾ ਪਿਓ ਨਹੀਂ ਹੈਗਾ, ਤਿੰਨ ਭਰਾ ਸੀ। ਜਦੋਂ ਉਹਦਾ ਵਿਆਹ ਹੋਣਾ ਸੀ, ਬਾਪੂ ਦੱਸਦਾ, ਬੜੀਆਂ ਗੱਲਾਂ ਦੱਸਦਾ ਰਿਹਾ। ਆਂਦਾ ਜਦੋਂ ਉਹਦਾ ਵਿਆਹ ਹੋਣਾ ਤੇ ਪਹਿਲੋਂ ਦੂਜਾ ਭਰਾ ਆਂਦਾ ਮੈਂ ਆਹ ਗਹਿਣਾ ਪਾਊਂ, ਆਹ ਗਹਿਣਾ ਪਾਊਂ। ਮੁੜ ਕੇ ਆਂਦਾ ਥਾਂ ਉਂਦੀ ਪਾ ਕੇ ਬੈਠਾ ਰੋਟੀ ਖਾਣਾ। ਮੈਂ ਕਿਹਾ ਅੱਜ ਕੀ ਗੱਲ ਅੰਬੀ, ਠਾਂ ਨੂੰ ਉਂਧ ਪਾਇਆ ਏ ਉਂਦੀ? ਆਂਦਾ ਚਾਚਾ ਸਾਰੇ ਮੁੱਕਰ ਗਏ। ਆਂਦਾ ਕੋਈ ਗੱਲ ਨਹੀਂ, ਆਂਦਾ ਤੇਰਾ ਚਾਚਾ ਤੇ ਨਹੀਂ ਮਰ ਗਿਆ, ਮੈਂ ਤੇ ਹੈਗਾ। ਆਂਦਾ ਜਾ ਆਪਣੀ ਮਾਮੀ ਤੇ ਮਾਮੇ ਨੂੰ ਲੈ ਆ ਹਰੀਆਂ ਵਾਲੇ ਨੂੰ, ਜਿੱਥੋਂ ਗਹਿਣਾ ਬਣਾਉਂਦੇ ਆ ਉੱਥੇ ਗਹਿਣਾ ਗਹਿਣਾ ਬਣਾ ਦਿੰਦਾ, ਜਿੱਥੋਂ ਵਰੀ ਬਣਾਉਂਦੇ ਆ ਉੱਥੋਂ ਵਰੀ ਬਣਾ ਦਿੰਦਾ। ਆਂਦਾ ਇਹ ਨਾ ਆਖਣ ਵੀ ਜੱਟ ਲੁੱਟ ਕੇ ਖਾ ਗਿਆ।
ਫਿਰ ਪੁਲਿਸ ਨੇ ਕੀ ਕਾਰਵਾਈ ਕੀਤੀ ਜਦੋਂ ਆਈ ਇੰਸਪੈਕਟਰ?
ਪੁਲਿਸ ਪੁਲਿਸ ਫਿਰ ਇੰਸਪੈਕਟਰ ਜਿਹੜਾ ਨਾ, ਉਹਨੇ ਆਣ ਕੇ ਪੁੱਛਿਆ ਵੀ ਤੁਹਾਨੂੰ ਕਾਟ ਕਿਉਂ ਦੀ, ਤੁਹਾਡੀ ਕੀ ਉਧਰ ਰਿਸ਼ਤੇਦਾਰੀ, ਕੀ ਸਰਬੰਧ ਆ? ਇਹਨੇ ਆਖਿਆ ਵੀ ਇਸ ਤਰ੍ਹਾਂ ਕਰਕੇ ਮੇਰਾ ਭਰਾ ਬਣਿਆ ਸੀ ਸਰਬਲੰਦ ਮਾਸਟਰ, ਤੇ ਉਹ ਆਂਦਾ ਮੈਨੂੰ ਕਾਰਡ ਪਾਉਂਦਾ, ਇੱਕ ਬਰਵਾਲਿਆਂ ਦਾ ਮੁੰਡਾ ਪਾਉਂਦਾ ਅੰਬੀ, ਉਹ ਮੇਰੇ ਨਾਲ ਰਿਹਾ ਸੀ। ਫਿਰ ਉਹ ਆਂਦਾ ਵੀ ਫਿਰ ਨਹੀਂ ਉਹਨੇ ਕੁਛ ਆਇਆ। ਫਿਰ ਆਂਦਾ ਬਾਪੂ ਜੀ ਚਾਹ ਚੂਹ ਪੀ ਕੇ ਗੱਲਾਂ ਬਾਤਾਂ ਮਾਰਦਾ ਰਿਹਾ। ਮੇਰੇ ਬਾਪੂ ਸ਼ਹਿਰ ਸ਼ੇਰ ਬੜੇ ਆਉਂਦੇ, ਉਸ ਤਰ੍ਹਾਂ ਵੀ ਕੋਈ ਮਹਾਰਾਜ ਦੀ ਕਿਰਪਾ ਸੀ, ਇੱਕ ਮਿੰਟ 'ਚ ਉਹ ਗੱਲ ਬਣਾ ਲੈਂਦਾ ਹੁੰਦਾ। ਮੁੜ ਕੇ ਆਂਦਾ ਬਾਪੂ ਜੀ ਮੈਂ ਸੋਲਾਂ ਜਮਾਤਾਂ ਪੜ੍ਹਿਆ, ਤੂੰ ਹੀ ਆਂਦੇ ਕਿੰਨਾ ਤੁਹਾਡਾ ਦਿਮਾਗ ਕੰਮ ਕਰਦਾ। ਮੁੜ ਕੇ ਆਂਦਾ ਵੀ ਆਹ ਲੈ ਰੁੱਕਾ ਲਿਖਤਾ। ਆਂਦਾ ਵੀ ਮੈਂ ਰਾਮ ਬਾਗ ਰਹਿੰਦਾ ਥਾਣੇ, ਕਮਰਾ ਉੱਥੇ ਮੇਰਾ ਦਫ਼ਤਰ, ਮੇਰੇ ਕੋਲ ਆਵੀਂ ਤੇ ਮੈਨੂੰ ਮਿਲੀ। ਉਹ ਠਾਂ ਪੌੜੀਆਂ ਉਤਰ ਕੇ ਗਿਆ ਚੁਬਾਰੇ ਤੋਂ, ਬਾਪੂ ਮੇਰੇ ਨੇ ਰੁੱਕਾ ਪਾੜ ਕੇ ਸੁੱਟ ਦਿੱਤਾ। ਬੀਬੀ ਮੇਰੀ ਆਂਦੀ ਇਹ ਕੀ ਕਰਨ ਪੜਿਆ? ਆਂਦਾ ਪੁਲਿਸਾਂ ਵਾਲਿਆਂ ਦੇ ਨਾਲ ਦੋਸਤੀ ਨਹੀਂ ਰੱਖਣੀ ਚਾਹੀਦੀ। ਇਹਨੇ ਆਂਦਾ ਕੱਪ ਪਿਆ ਕੇ ਨਾ ਚਾਹ ਦਾ ਮੈਨੂੰ ਆਖਣੇ ਭੱਠੀ ਫੜਾ। ਆਂਦਾ ਮੈਂ ਟੌਟ ਬਣਨਾ ਹੈ। ਹੈਂ ਆਹੋ, ਕਿਤੇ ਇਮਾਨਦਾਰ ਸੀਗੇ।
ਸਹੀ ਗੱਲ ਹੈ। ਵੇਖ ਲਓ ਪੁਰਾਣੇ ਲੋਕ ਜਿਹੜੇ ਸੀ ਉਹ ਕਿੱਡੇ ਦਿਮਾਗੀ।
ਹਾਂ ਹਾਂ ਹਾਂ। ਤੇ ਉਹਦਾ ਜਿੰਨਾ ਮੇਰੇ ਕੋਲ ਭਲਾ ਹੋਇਆ ਮੈਂ ਬੜਾ ਭਲਾ ਕੀਤਾ। ਮੈਂ ਆਂਦਾ ਪਿਓ ਦੇ ਪੁੱਤਾਂ ਵਾਲੇ ਕੰਮ ਕੀਤੇ ਮੈਂ।
ਜਿਸ ਤਰ੍ਹਾਂ ਉਹ ਤੁਸੀਂ ਦੱਸਦੇ ਰਹੇ ਵੀ ਉਹਨਾਂ ਦੇ ਕਾਰਡ ਵੀ ਆਉਂਦੇ ਰਹੇ, ਬੜੇ ਵਧੀਆ ਸੰਬੰਧ ਸੀ, ਕਿ ਅਜੇ ਵੀ ਜੇ ਉਹਨਾਂ ਚੋਂ ਕੋਈ ਉਹਨਾਂ ਦੇ ਪਰਿਵਾਰ ਚੋਂ ਉਹਨਾਂ ਚੋਂ ਕੋਈ ਅਹ, ਜੀਂਦਾ ਹੋਵੇ ਹੈ ਨਾ, ਤੇ ਤੁਸੀਂ ਕੀ ਉਹਨਾਂ ਨੂੰ ਕਹਿ ਚਾਹੁੰਦੇ ਜੇ ਵੀ ਉਹ ਤੁਹਾਡੇ ਕੋਲ ਆਉਣ, ਤੁਹਾਨੂੰ ਮਿਲਣ,
ਅਸੀਂ ਤੇ ਮੈਂ ਇਹੋ ਕਹਿੰਦੀ ਆ ਵੀ ਮੇਰਾ ਬਾਪੂ ਜੀ, ਪਿਤਾ ਮੇਰਾ ਦੱਸਦਾ ਰਿਹਾ ਗੱਲਾਂ, ਮੈਂ ਤੇ ਢਾਈ ਸਾਲ ਮਗਰੋਂ ਹੋਈ ਪਾਕਿਸਤਾਨ ਤੋਂ, ਸਾਰੀਆਂ ਗੱਲਾਂ ਦੱਸੀਆਂ। ਜੇ ਉਹਨਾਂ ਦੇ ਸਰਬਲੰਦ ਮਾਸਟਰ ਦੇ ਹੈਗਾ ਪਰਿਵਾਰ ਦੇ ਵਿੱਚੋਂ, ਜਾਂ ਸਰਬਲੰਦ ਜਿਹੜਾ ਉਹਦਾ ਮਾਸਟਰ ਹੈਗਾ ਇਹ ਮਾਸਟਰ ਦਾ ਭਰਾ ਸਰਬਲੰਦ ਦਾ ਖੁਦਾ ਬਖਸ਼, ਜੇ ਉਹਨਾਂ ਦੇ ਪਰਿਵਾਰ 'ਚ ਹੋਇਆ, ਸਾਡੇ ਨਾਲ ਸ਼ੇਅਰ ਕਰਨ, ਵੀਡੀਓ ਕਾਲ ਕਰਨ, ਮੇਰੇ ਨਾਲ ਗੱਲ ਕਰਨ। ਮੇਰਾ ਵੀ ਜੀਅ ਕਰਦਾ ਵੀ ਉਹਨਾਂ ਦੇ ਵੀ ਮਾਂ ਪਿਓ ਨੇ ਉਹਨਾਂ ਨੂੰ ਦੱਸਿਆ। ਮੇਰਾ ਪਿਓ ਦੇ ਨਾਂ ਬੰਤਾ ਸਿੰਘ, ਪਿੰਡ ਸਰਾਂ ਅਮਾਨਤ ਖਾਂ। ਮੈਂ ਇੱਥੇ ਸਹੁਰੇ ਘਰ ਆਪਣੇ ਰਾਣੇ ਵਾਲੀ।
ਦਰਸ਼ਕੋ, ਜਿਸ ਤਰ੍ਹਾਂ ਕਿ ਮਾਤਾ ਜੀ ਨੇ ਸਾਰੀ ਗੱਲਬਾਤ ਦੱਸੀ ਆ ਅਤੇ ਬੜੇ ਭਾਵੁਕ ਹੋ ਕੇ ਇਹਨਾਂ ਕਿਹਾ ਵੀ ਅਜੇ ਵੀ ਸਾਡਾ ਦਿਲ ਕਰਦਾ ਕਿ ਉਹ ਸਾਡੇ ਨਾਲ ਸੰਪਰਕ ਕਰਨ, ਮਿਲਣ। ਇਹਨਾਂ ਦੱਸਿਆ ਕਿ ਲਾਹੌਰ ਦੇ ਨਜ਼ਦੀਕ ਪਿੰਡ ਆ
ਨੂਰਪੁਰ ਗਾਗਾ।
ਨੂਰਪੁਰ ਗਾਗਾ, ਤੇ ਮਾਸਟਰ ਸਰਬਲੰਦ ਤੇ ਉਸ ਦਾ ਭਰਾ ਖੁਦਾ ਬਖਸ਼ ਚੌਧਰੀ, ਜੋ ਕਿ ਅ, ਜ਼ਿਲ੍ਹਾ ਲਾਹੌਰ ਉਹਨਾਂ ਦਾ ਪੈਂਦਾ ਵਾ।
ਚੌਧਰੀ।
ਅਸੀਂ ਵੀ ਆਪਣੇ ਚੈਨਲ ਥਰੂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜਿਸ ਤਰ੍ਹਾਂ ਇਹ ਅਜੇ ਵੀ ਉਹਨਾਂ ਦੀਆਂ ਯਾਦਾਂ ਨੂੰ ਦਿਲ 'ਚ ਸਮੋਈ ਬੈਠੇ ਨੇ, ਉਹਨਾਂ ਦਾ ਵੀ ਜੇ ਕੋਈ ਪਰਿਵਾਰ 'ਚੋਂ ਵਾਰਸ ਹੋਣ ਜਾਂ ਕੋਈ ਉਹਨਾਂ 'ਚੋਂ ਹੋਵੇ ਤਾਂ ਇਹਨਾਂ ਦੇ ਨਾਲ ਪਿੰਡ ਰਾਣੇਵਾਲੀ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ, ਪੰਜਾਬ, ਇਹਨਾਂ ਦੇ ਨਾਲ ਸੰਪਰਕ ਕਰਨ, ਕਿਉਂਕਿ ਇਹ ਬੜੇ ਭਾਵੁਕ ਨੇ ਕਿ ਜਿਸ ਤਰ੍ਹਾਂ ਸਾਡੇ ਪਿਤਾ ਜੀ ਨੇ ਉਹਨਾਂ ਦੇ ਨਾਲ ਬੜਾ ਪਰਉਪਕਾਰ ਕੀਤਾ, ਬੜਾ ਦੋਸਤੀ ਨਿਭਾਈ, ਸੱਜਣਤਾਈ ਨਿਭਾਈ, ਅੱਧਾ ਕਿਲੋ ਸੋਨਾ ਅਤੇ ਕਿਲੋ ਚਾਂਦੀ ਦੇ ਕੇ ਅਤੇ ਇੱਕ ਉਹਨਾਂ ਦੀ ਪੱਗ ਰਹਿ ਗਈ ਸੀ, ਉਹਦੀ ਵੀ ਮਾਫੀ ਮੰਗੀ ਕਿ ਮੈਂ ਮਾਫੀ ਮੰਗਦਾ ਵਾਂ ਕਿ ਤੇਰੀ ਮੈਂ ਪੱਗ ਨਹੀਂ ਲਿਆ ਸਕਿਆ। ਵੇਖੋ ਸਾਡੇ ਲੋਕਾਂ 'ਚ ਕਿੱਡੀ ਸਦਭਾਵਨਾ ਸੀ, ਕਿੱਡਾ ਪਿਆਰ ਸੀ, ਕਿੱਡਾ ਸਿਦਕ ਸੀ। ਇਹ ਤੋਂ ਸਾਡੀ ਜਿਹੜੀ ਆਉਣ ਵਾਲੀ ਨੌਜਵਾਨ ਪੀੜ੍ਹੀ, ਉਹਨੂੰ ਵੀ ਇਹਦੇ ਤੋਂ ਸਿੱਖਿਆ ਲੈਣੀ ਚਾਹੀਦੀ ਆ ਕਿ ਆਪਸੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਰੱਖ ਕੇ ਤੇ ਆਪਾਂ ਅੱਗੇ ਵਧੀਏ। ਤੇ ਅਸੀਂ ਅਪੀਲ ਕਰਦੇ ਹਾਂ, ਜੇ ਕੋਈ ਉਹਨਾਂ ਚੋਂ ਜੀ- ਅ, ਜੀਂਦਾ ਹੋਵੇ, ਉਹਨਾਂ ਦੇ ਪਰਿਵਾਰ ਚੋਂ ਕਿਸੇ ਨੂੰ ਪਤਾ ਹੋਵੇ ਤੇ ਉਹ ਇਹਨਾਂ ਦੇ ਨਾਲ ਸੰਪਰਕ ਕਰਨ।